ਪੰਜਾਬ ਦੇ ਵਿੱਚ ਦੋ ਵੱਡੇ ਕਿਸਾਨ ਆਗੂਆਂ ਦੇ ਵਿੱਚ ਤਕਰਾਰ ਹੋ ਗਈ ਹੈ। ਜੋਗਿੰਦਰ ਉਗਰਾਹਾਂ ਤੇ ਦੂਜੇ ਪਾਸੇ ਜਗਜੀਤ ਡੱਲੇਵਾਲ ਦੇ ਵਿੱਚ ਆਪਸ ਦੇ ਵਿੱਚ ਖੜਕੀ ਹੋਈ ਨਜ਼ਰ ਆਉਂਦੀ ਹੈ। ਇੱਕ ਦੂਜੇ ਨੂੰ ਸਰਕਾਰਾਂ ਨੂੰ ਖਿਲਾਫ ਜਿਹੜਾ ਕਿ ਸਵਾਲ ਕੀਤੇ ਜਾ ਰਹੇ ਨੇ ਤੇ ਉੱਥੇ ਹੀ ਪਹਿਲਾਂ ਦੱਸ ਦਈਏ ਕਿ ਲਗਾਤਾਰ ਹੁਣ ਚਰਚਾਵਾਂ ਤੇ ਇੱਕ ਨਵਾਂ ਵਿਵਾਦ ਸਾਹਮਣੇ ਆ ਰਿਹਾ ਤੇ ਜਿਸ ਦੇ ਵਿੱਚ ਗੱਲ ਕਰੀਏ ਤਾਂ ਪੰਜਾਬ ਦੇ ਕਿਸਾਨ ਅੰਦੋਲਨ ਦੇ ਵਿੱਚ ਇੱਕ ਵੱਡਾ ਵਿਵਾਦ ਸਾਹਮਣੇ ਆਇਆ ਤੇ ਉੱਥੇ ਹੀ ਜਗਜੀਤ ਸਿੰਘ ਡੱਲੇਵਾਲ ਨੇ ਜਿਹੜੇ ਕਿ ਪੰਜਾਬ ਉੱਥੇ ਹੀ ਜੋਗਿੰਦਰ ਸਿੰਘ ਉਗਰਾਹਾਂ ਦੇ ਜਿਹੜੇ ਕਿ ਖੁੱਲੇ ਤੌਰ ਤੇ ਇੱਕ ਦੂਜੇ ਦੇ ਮੁਕਾਬਲੇ ਆ ਗਏ ਨੇ। ਸਵਾਲ ਖੜਾ ਕੀਤਾ ਹੈ ਡੱਲੇਵਾਲ ਨੇ ਕਿ ਅਸਲ ਦੇ ਵਿੱਚ ਸਰਕਾਰ ਦੇ ਨਾਲ ਕੌਣ ਮਿਲਿਆ ਸੀ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਕਹਿੰਦੇ ਹੋ ਕਿ ਸ਼ੰਭੂ ਤੇ ਖਨੌਰੀ ਮੋਰਚੇ ਸਰਕਾਰ ਨੇ ਲਗਵਾਏ ਨੇ, ਜਿਹੜੇ ਵੀ ਸਰਕਾਰ ਦੇ ਨਾਲ ਸੀ ਉਹ ਸਾਬਤ ਕਰੋ। ਤੇ ਡੱਲੇਵਾਲ ਨੇ ਤੰਜ ਕੱਸਿਆ ਹੈ ਕਿ ਜਦ ਵੀ ਐਮਐਸਪੀ ਗਰੰਟੀ ਜਿਹੜੀ ਕਿ ਕਾਨੂੰਨ ਤੇ ਗੱਲਬਾਤ ਹੁੰਦੀ ਹੈ ਤਾਂ ਤੁਸੀਂ ਕਹਿੰਦੇ ਹੋ ਕਿ ਬਹੁਤ ਵੱਡੀ ਮੰਗ ਹੈ ਤਾਂ ਜੋ ਸਾਨੂੰ ਕਮਜ਼ੋਰ ਕੀਤਾ ਜਾ ਸਕੇ। ਤੇ ਦੂਜੇ ਪਾਸੇ ਉੱਥੇ ਹੀ ਹੁਣ ਡੱਲੇਵਾਲ ਨੇ ਵੀ ਇਹ ਦਾਅਵਾ ਕੀਤਾ ਹੈ ਕਿ ਚਾਰ ਤਰੀਕ ਨੂੰ ਦੋ ਲੱਖ ਕਿਸਾਨ ਜਿਹੜੇ ਕਿ ਖਨੌਰੀ ਇਕੱਠੇ ਹੋਏ ਸੀ, ਜਦਕਿ ਤੁਸੀਂ ਹਰਿਆਣਾ ਦੇ ਵਿੱਚ ਮਹਾਪੰਚਾਇਤ ਰੱਖੀ ਤੇ ਦੱਸੋ ਸਰਕਾਰ ਦੇ ਨਾਲ ਅਸੀਂ ਮਿਲੇ ਆ ਜਾਂ ਤੁਸੀਂ। ਤੇ ਉੱਥੇ ਹੀ ਦੱਸ ਦਈਏ ਕਿ ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਜਨਤਾ ਤੋਂ ਮਾਫੀ ਨਾ ਮੰਗੀ ਤਾਂ ਉਹ ਉਗਰਾਹਾਂ ਦੇ ਮੋਰਚਿਆਂ ਦੇ ਅੰਦਰੂਨੀ ਹਾਲਾਤ ਸਾਹਮਣੇ ਲਿਆਉਣਗੇ। ਤੇ ਡੱਲੇਵਾਲ ਨੇ ਇਹ ਵੀ ਇਲਜ਼ਾਮ ਲਾਇਆ ਕਿ ਲੈਂਡ ਪੂਲਿੰਗ ਜਿਹੜੀ ਸਕੀਮ ਆ ਉਸ ਦਾ ਵਿਰੋਧ ਕਰਨ ਸਮੇਂ ਉਗਰਾਹਾਂ ਦੇ ਸਾਂਝੇ ਤੌਰ ਤੇ ਬਹਿਸਕਾਰ ਬਹਿਸ਼ਕਾਰ ਕੀਤਾ ਸੀ। ਦੂਜੇ ਪਾਸੇ ਡੱਲੇਵਾਲ ਨੇ ਕਿਹਾ, ਮਾਫ ਕਰਨਾ, ਦੂਜੇ ਪਾਸੇ ਉਗਰਾਹਾਂ ਨੇ ਕਿਹਾ ਕਿ ਸਰਕਾਰ ਲੋਕਾਂ ਨੂੰ ਆਪਸ ਦੇ ਵਿੱਚ ਲੜਾਉਣ ਦੀ ਜਿਹੜੀ ਕਿ ਸਾਜ਼ਿਸ਼ ਕਰ ਰਹੀ ਹੈ, ਦੋਸ਼ ਲਾਇਆ ਹੈ ਤੇ ਮਜ਼ਦੂਰਾਂ ਨੂੰ ਮਜ਼ਦੂਰਾਂ ਤੇ ਕਿਸਾਨਾਂ ਨੂੰ ਕਿਸਾਨਾਂ ਦੇ ਨਾਲ ਭਿੜਾ ਕੇ ਅਸਲ ਦੇ ਵਿੱਚ ਮਸਲਿਆਂ ਤੋਂ ਧਿਆਨ ਹਟਾਇਆ ਜਾ ਸਕੇ। ਤੇ ਉਦਾਹਰਨ ਦੇ ਵਜੋਂ ਖਨੌਰੀ ਤੇ ਸ਼ੰਭੂ ਮੋਰਚਿਆਂ ਦਾ ਜ਼ਿਕਰ ਕੀਤਾ ਹੈ, ਕਿਹਾ ਹੈ ਕਿ ਇਹ ਵੀ ਸਰਕਾਰ ਦੀ ਹੀ ਚਾਲ ਸੀ। ਤੇ ਉਗਰਾਹਾਂ ਨੇ ਕਿਸਾਨਾਂ ਤੇ ਮਜ਼ਦੂਰਾਂ ਨੂੰ ਅਪੀਲ ਕੀਤੀ ਹੈ ਕਿ ਇਹਨਾਂ ਚਾਲਾਂ ਤੋਂ ਸਾਵਧਾਨ ਰਹਿਣ ਅਤੇ ਆਪਸ ਦੇ ਵਿੱਚ ਇਕੱਤਰਤਾ ਬਣਾਈ ਰੱਖਣ। ਤੇ ਉੱਥੇ ਹੀ ਜੇ ਕਿਸਾਨ ਅਤੇ ਮਜ਼ਦੂਰ ਇਕੱਠੇ ਖੜੇ ਹੋਏ ਤਾਂ ਕਿਸੇ ਵੀ ਸਾਜ਼ਿਸ਼ ਨੂੰ ਨਾਕਾਮ ਕੀਤਾ ਜਾ ਸਕਦਾ ਹੈ। ਤੇ ਦੱਸ ਦਈਏ ਕਿ ਲਗਾਤਾਰ ਹੁਣ ਇੱਕ ਦੂਜੇ ਦੇ ਨਾਲ ਤਕਰਾਰ ਹੈ ਜਿਹੜੀ ਕਿ ਨਜ਼ਰ ਆ ਰਹੀ ਹੈ। ਜੋਗਿੰਦਰ ਉਗਰਾਹਾਂ ਨੂੰ ਜਿਹੜੇ ਕਿ ਦੂਜੇ ਪਾਸੇ ਡੱਲੇਵਾਲ ਸਿੱਧੇ ਹੁੰਦੇ ਹੋਏ ਨਜ਼ਰ ਆ ਰਹੇ ਨੇ ਤੇ ਉੱਥੇ ਹੀ ਹੁਣ ਉਗਰਾਹਾਂ ਵੀ ਜਿਹੜੇ ਕਿ ਲਗਾਤਾਰ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ। ਪੰਜਾਬ ਦੇ ਕਿਸਾਨ ਅੰਦੋਲਨ ਦੇ ਵਿੱਚ ਇੱਕ ਵੱਡਾ ਵਿਵਾਦ ਸਾਹਮਣੇ ਆਇਆ ਤੇ ਉੱਥੇ ਹੀ ਜਗਜੀਤ ਸਿੰਘ ਡੱਲੇਵਾਲ ਨੇ ਜਿਹੜੇ ਕਿ ਪੰਜਾਬ ਉੱਥੇ ਹੀ ਜੋਗਿੰਦਰ ਸਿੰਘ ਉਗਰਾਹਾਂ ਦੇ ਜਿਹੜੇ ਕਿ ਖੁੱਲੇ ਤੌਰ ਤੇ ਇੱਕ ਦੂਜੇ ਦੇ ਮੁਕਾਬਲੇ ਆ ਗਏ ਨੇ। ਸਵਾਲ ਖੜਾ ਕੀਤਾ ਹੈ ਡੱਲੇਵਾਲ ਨੇ ਕਿ ਅਸਲ ਦੇ ਵਿੱਚ ਸਰਕਾਰ ਦੇ ਨਾਲ ਕੌਣ ਮਿਲਿਆ ਸੀ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਕਹਿੰਦੇ ਹੋ ਕਿ ਸ਼ੰਭੂ ਤੇ ਖਨੌਰੀ ਮੋਰਚੇ ਸਰਕਾਰ ਨੇ ਲਗਵਾਏ ਨੇ, ਜਿਹੜੇ ਵੀ ਸਰਕਾਰ ਦੇ ਨਾਲ ਸੀ ਉਹ ਸਾਬਤ ਕਰੋ। ਤੇ ਡੱਲੇਵਾਲ ਨੇ ਤੰਜ ਕੱਸਿਆ ਹੈ ਕਿ ਜਦ ਵੀ ਐਮਐਸਪੀ ਗਰੰਟੀ ਜਿਹੜੀ ਕਿ ਕਾਨੂੰਨ ਤੇ ਗੱਲਬਾਤ ਹੁੰਦੀ ਹੈ ਤਾਂ ਤੁਸੀਂ ਕਹਿੰਦੇ ਹੋ ਕਿ ਬਹੁਤ ਵੱਡੀ ਮੰਗ ਹੈ ਤਾਂ ਜੋ ਸਾਨੂੰ ਕਮਜ਼ੋਰ ਕੀਤਾ ਜਾ ਸਕੇ। ਤੇ ਦੂਜੇ ਪਾਸੇ ਉੱਥੇ ਹੀ ਹੁਣ ਡੱਲੇਵਾਲ ਨੇ ਵੀ ਇਹ ਦਾਅਵਾ ਕੀਤਾ ਹੈ ਕਿ ਚਾਰ ਤਰੀਕ ਨੂੰ ਦੋ ਲੱਖ ਕਿਸਾਨ ਜਿਹੜੇ ਕਿ ਖਨੌਰੀ ਇਕੱਠੇ ਹੋਏ ਸੀ, ਜਦਕਿ ਤੁਸੀਂ ਹਰਿਆਣਾ ਦੇ ਵਿੱਚ ਮਹਾਪੰਚਾਇਤ ਰੱਖੀ, ਤੇ ਦੱਸੋ ਸਰਕਾਰ ਦੇ ਨਾਲ ਅਸੀਂ ਮਿਲੇ ਆ ਜਾਂ ਤੁਸੀਂ? ਤੇ ਉੱਥੇ ਹੀ ਦੱਸ ਦਈਏ ਕਿ ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਜਨਤਾ ਤੋਂ ਮਾਫੀ ਨਾ ਮੰਗੀ ਤਾਂ ਉਹ ਉਗਰਾਹਾਂ ਦੇ ਮੋਰਚਿਆਂ ਦੇ ਅੰਦਰੂਨੀ ਹਾਲਾਤ ਸਾਹਮਣੇ ਲਿਆਉਣਗੇ। ਤੇ ਡੱਲੇਵਾਲ ਨੇ ਇਹ ਵੀ ਇਲਜ਼ਾਮ ਲਾਇਆ ਕਿ ਲੈਂਡ ਪੂਲਿੰਗ ਜਿਹੜੀ ਸਕੀਮ ਆ ਉਸ ਦਾ ਵਿਰੋਧ ਕਰਨ ਸਮੇਂ ਉਗਰਾਹਾਂ ਦੇ ਸਾਂਝੇ ਤੌਰ ਤੇ ਬਹਿਸਕਾਰ ਬਹਿਸ਼ਕਾਰ ਕੀਤਾ ਸੀ। ਦੂਜੇ ਪਾਸੇ ਡੱਲੇਵਾਲ ਨੇ ਕਿਹਾ, ਮਾਫ ਕਰਨਾ, ਦੂਜੇ ਪਾਸੇ ਉਗਰਾਹਾਂ ਨੇ ਕਿਹਾ ਕਿ ਸਰਕਾਰ ਲੋਕਾਂ ਨੂੰ ਆਪਸ ਦੇ ਵਿੱਚ ਲੜਾਉਣ ਦੀ ਜਿਹੜੀ ਕਿ ਸਾਜ਼ਿਸ਼ ਕਰ ਰਹੀ ਹੈ, ਦੋਸ਼ ਲਾਇਆ ਹੈ ਤੇ ਮਜ਼ਦੂਰਾਂ ਨੂੰ ਮਜ਼ਦੂਰਾਂ ਤੇ ਕਿਸਾਨਾਂ ਨੂੰ ਕਿਸਾਨਾਂ ਦੇ ਨਾਲ ਭਿੜਾ ਕੇ ਅਸਲ ਦੇ ਵਿੱਚ ਮਸਲਿਆਂ ਤੋਂ ਧਿਆਨ ਹਟਾਇਆ ਜਾ ਸਕੇ। ਤੇ ਉਦਾਹਰਨ ਦੇ ਵਜੋਂ ਖਨੌਰੀ ਤੇ ਸ਼ੰਭੂ ਮੋਰਚਿਆਂ ਦਾ ਜ਼ਿਕਰ ਕੀਤਾ ਹੈ, ਕਿਹਾ ਹੈ ਕਿ ਇਹ ਵੀ ਸਰਕਾਰ ਦੀ ਹੀ ਚਾਲ ਸੀ। ਤੇ ਉਗਰਾਹਾਂ ਨੇ ਕਿਸਾਨਾਂ ਤੇ ਮਜ਼ਦੂਰਾਂ ਨੂੰ ਅਪੀਲ ਕੀਤੀ ਹੈ ਕਿ ਇਹਨਾਂ ਚਾਲਾਂ ਤੋਂ ਸਾਵਧਾਨ ਰਹਿਣ ਅਤੇ ਆਪਸ ਦੇ ਵਿੱਚ ਇਕੱਤਰਤਾ ਬਣਾਈ ਰੱਖਣ। ਤੇ ਉੱਥੇ ਹੀ ਜੇ ਕਿਸਾਨ ਅਤੇ ਮਜ਼ਦੂਰ ਇਕੱਠੇ ਖੜੇ ਹੋਏ ਤਾਂ ਕਿਸੇ ਵੀ ਸਾਜ਼ਿਸ਼ ਨੂੰ ਨਾਕਾਮ ਕੀਤਾ ਜਾ ਸਕਦਾ ਹੈ। ਤੇ ਦੱਸ ਦਈਏ ਕਿ ਲਗਾਤਾਰ ਹੁਣ ਇੱਕ ਦੂਜੇ ਦੇ ਨਾਲ ਤਕਰਾਰ ਹੈ ਜਿਹੜੀ ਕਿ ਨਜ਼ਰ ਆ ਰਹੀ ਹੈ। ਜੋਗਿੰਦਰ ਉਗਰਾਹਾਂ ਨੂੰ ਜਿਹੜੇ ਕਿ ਦੂਜੇ ਪਾਸੇ ਡੱਲੇਵਾਲ ਸਿੱਧੇ ਹੁੰਦੇ ਹੋਏ ਨਜ਼ਰ ਆ ਰਹੇ ਨੇ, ਤੇ ਉੱਥੇ ਹੀ ਹੁਣ ਉਗਰਾਹਾਂ ਵੀ ਜਿਹੜੇ ਕਿ ਲਗਾਤਾਰ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ।